ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਅੱਜ ਤੁਸੀਂ ਸੰਗਰਾਂਦ ਦੇ ਪਵਿੱਤਰ ਦਿਹਾੜੇ ਵਾਲੇ ਦਿਨ ਸਿਰਫ ਇੱਕ ਮਾਲਾ moolmantar da jaap ਇਸ ਤਰੀਕੇ ਨਾਲ ਕਰ ਲੈਂਦੇ ਹੋ, ਮੰਨ ਕੇ ਚੱਲੋ ਕਿ ਤੁਹਾਡੀ ਜੇਕਰ ਕੋਈ ਵੀ ਮੰਗ ਹੋਵੇਗੀ, ਪਰਮਾਤਮਾ ਜੀ ਉਸੇ ਵੇਲੇ ਹੀ ਪੂਰੀ ਕਰ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਜ਼ਿੰਦਗੀ ਦੇ ਵਿੱਚ ਤੁਹਾਨੂੰ ਕਦੇ ਵੀ ਕਿਸੇ ਮੁਸੀਬਤ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਮੂਲ ਮੰਤਰ ਦੇ ਜਾਪ ਦਾ ਫਲ ਲੈਣਾ ਚਾਹੁੰਦੇ ਹੋ ਤਾਂ ਇਸ ਤਰੀਕੇ ਦੇ ਨਾਲ ਤੁਸੀਂ ਇੱਕ ਵਾਰ ਜਾਪ ਕਰਕੇ ਵੇਖ ਲੈਣਾ, ਫਿਰ ਵੇਖਿਓ ਤੁਹਾਡੇ ਮੂੰਹੋਂ ਮੰਗੀਆਂ ਮੁਰਾਦਾਂ ਤੁਹਾਨੂੰ ਕਿਵੇਂ ਮਿਲ ਜਾਣਗੀਆਂ। ਸਾਧ ਸੰਗਤ ਜੀ, ਆਓ ਫਿਰ ਜਾਣਦੇ ਹਾਂ ਕਿ ਇੱਕ ਵਾਰ ਨਾ ਕਿਸੇ ਨਗਰ ਦੇ ਵਿੱਚ ਇੱਕ ਸੰਤ ਜੀ ਰਿਹਾ ਕਰਦੇ ਸਨ। ਉਹ ਰੋਜ਼ ਹਰ ਸਮੇਂ moolmantar da jaap ਕਰਿਆ ਕਰਦੇ ਸਨ। ਇੱਕ ਦਿਨ ਉੱਥੇ ਇੱਕ ਮਨੁੱਖ ਰੋਜ਼-ਰੋਜ਼ ਹੀ ਉਹ ਵੀ ਸੇਵਾ ਕਰਨ ਲਈ ਆਇਆ ਕਰਦਾ ਸੀ। ਸੇਵਾ ਕਰਦਿਆਂ ਸੰਤ ਜੀ ਦੇ ਕੋਲ ਆ ਗਿਆ ਤੇ ਕਹਿਣ ਲੱਗਾ, ਸੰਤ ਜੀ, ਤੁਸੀਂ ਹਰ ਰੋਜ਼ moolmantar da jaap ਕਿਉਂ ਕਰਦੇ ਹੋ? ਮੈਂ ਸੁਣਿਆ ਕਿ ਮੈਂ ਤੁਹਾਨੂੰ ਜੋ ਵੀ ਚਾਹੀਦਾ ਸੀ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ ਨੇ ਤੁਹਾਨੂੰ ਦਰਸ਼ਨ ਦੀਦਾਰ ਵੀ ਦਿੱਤੇ ਹਨ, ਉਹ ਤੁਹਾਡੀ ਝੋਲੀ ਵੀ ਪਾ ਦਿੱਤੇ ਹਨ, ਤੇ ਫਿਰ ਹੁਣ ਵੀ ਤੁਸੀਂ ਕਿਉਂ ਰੋਜ਼ moolmantar da jaap ਕਰਦੇ ਹੋ? ਸੰਤ ਜੀ ਅੱਗੋਂ ਹੱਸ ਕੇ ਜਵਾਬ ਦਿੱਤਾ ਤੇ ਕਹਿਣ ਲੱਗੇ, ਪਹਿਲਾਂ ਤਾਂ ਦਰਸ਼ਨ ਦੀਦਾਰ ਲਈ moolmantar da jaap ਕਰਦਾ ਸੀ, ਪਰ ਇਸ ਕਾਰਨ ਲਈ ਕਰਦਾ ਹਾਂ ਹੁਣ ਕਿ ਤੂੰ ਅੰਮ੍ਰਿਤ ਵੇਲੇ ਆਈਂ, ਫਿਰ ਤੈਨੂੰ ਦੱਸਾਂਗਾ ਮੈਂ ਹੁਣ ਹਰ ਰੋਜ਼ moolmantar da jaap ਕਿਉਂ ਕਰਦਾ ਹਾਂ। ਹੁਣ ਉਸ ਮਨੁੱਖ ਦੇ ਮਨ ਵਿੱਚ ਉਤਸੁਕਤਾ ਸੀ ਕਿ ਸੰਤ ਫਕੀਰ ਜੀ ਹੁਣ ਮੈਨੂੰ ਕੀ ਦੱਸਣਗੇ। ਅੰਮ੍ਰਿਤ ਵੇਲਾ ਹੋਇਆ ਤੇ ਉਹ ਸੰਤ ਜੀ ਅੱਜ ਮੂਲ ਮੰਤਰ ਦੇ ਜਾਪ ਤੋਂ ਪਹਿਲਾਂ ਹੀ ਕਥਾ ਸੁਣਾਉਣ ਲੱਗ ਪਏ। ਕਹਿੰਦੇ, ਇੱਕ ਵਾਰ ਨਾ ਇੱਕ ਬਾਦਸ਼ਾਹ, ਬੜਾ ਸੋਹਣਾ ਉਸਦਾ ਮਹਿਲ ਸੀ। ਉਹਦੇ ਕਮਰੇ ਦੀ ਜਿਹੜੀ ਬਾਰੀ ਸੀ ਇੱਕ ਬਾਗ ਵੱਲ ਨੂੰ ਖੁੱਲ੍ਹਦੀ ਸੀ। ਬਾਗ ਵਿੱਚ ਤਰ੍ਹਾਂ ਤਰ੍ਹਾਂ ਦੇ ਫੁੱਲ, ਬੂਟੇ ਅਤੇ ਤਰ੍ਹਾਂ ਤਰ੍ਹਾਂ ਦੇ ਫਲਦਾਰ ਵੀ ਰੁੱਖ ਸਨ। ਉਹ ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਆਪਣੀ ਉਹ ਬਾਰੀ ਨੂੰ ਖੋਲ੍ਹਦਾ ਤੇ ਬਾਰੀ ਦੇ ਕੋਲ ਆ ਕੇ ਕੁਦਰਤ ਦੇ ਨਜ਼ਾਰੇ ਨੂੰ ਤੱਕਦਾ। ਉੱਥੇ ਅੱਗੇ ਨਾ ਇੱਕ ਬੀਬੀ ਰੋਜ਼ ਹੀ ਉੱਥੇ ਬੌਕਰ ਮਾਰ ਕੇ ਸਾਫ਼ ਕਰਿਆ ਕਰਦੀ ਸੀ, ਕਿਉਂਕਿ ਬੜਾ ਹੀ ਵੱਡਾ ਬਾਗ ਸੀ। ਕਈ ਫੁੱਲ, ਕਈ ਪੱਤੇ ਤੇ ਕਈ ਥੱਲੇ ਫਲ ਡਿੱਗ ਜਾਇਆ ਕਰਦੇ ਸਨ। ਉਹ ਰੋਜ਼ ਹੀ ਅੰਮ੍ਰਿਤ ਵੇਲੇ ਬੌਕਰ ਲੈ ਕੇ ਉੱਥੋਂ ਸਾਫ਼ ਕਰ ਦਿਆ ਕਰਦੀ।
ਉਹ ਜਵਾਨ ਤੋਂ ਬਿਰਧ ਅਵਸਥਾ ਵਿੱਚ ਹੋ ਗਈ ਸੀ, ਪਰ ਉੱਥੇ ਉਹਨੇ ਝਾੜੂ ਦੀ ਸੇਵਾ ਕਰਨੀ ਨਾ ਛੱਡੀ, ਉੱਥੇ ਹੀ ਸੇਵਾ ਕਰਦੀ ਰਹੀ। ਬਾਦਸ਼ਾਹ ਰੋਜ਼ ਹੀ ਸਵੇਰੇ ਉਸ ਨੂੰ ਕੁਦਰਤ ਦੇ ਨਜ਼ਾਰੇ ਨੂੰ ਤੱਕਦਾ ਤੇ ਉਹ ਬੀਬੀ ਨੂੰ ਵੇਖਦਾ ਕਿ ਕਿੰਨੇ ਸਾਲ ਹੋ ਗਏ ਹਨ ਇਹਨੂੰ ਇੱਥੇ ਕੰਮ ਕਰਦੀ ਨੂੰ, ਹੁਣ ਨਾ ਇਸ ਦੀ ਬਿਰਧ ਅਵਸਥਾ ਹੋ ਚੁੱਕੀ ਹੈ। ਹੁਣ ਆ ਜਿਹੜੀ ਇਹਦੀ ਬਿਰਧ ਅਵਸਥਾ ਹੈ, ਬਜ਼ੁਰਗ ਅਵਸਥਾ ਹੈ, ਇਸ ਨੂੰ ਆਰਾਮ ਨਾਲ ਗੁਜ਼ਾਰਨੀ ਚਾਹੀਦੀ ਹੈ। ਤਾਂ ਬਾਦਸ਼ਾਹ ਰਾਤ ਨੂੰ ਬਾਰੀ ਥਾਣੀ ਆਪਣੀ ਜਿਹੜੀ ਇੱਕ ਬੇਸ਼ਕੀਮਤੀ ਉਹਦੇ ਕੋਲ ਮੁੰਦਰੀ ਸੀ, ਉਹਨੇ ਥੱਲੇ ਸੁੱਟ ਦਿੱਤੀ। ਹੁਣ ਨਾ ਉਹ ਥੱਲੇ ਸੁੱਟ ਕੇ ਆ ਕੇ ਉੱਥੇ ਸੌਂ ਗਿਆ। ਹੁਣ ਸਵੇਰੇ ਅੰਮ੍ਰਿਤ ਵੇਲੇ ਉੱਥੇ ਬੀਬੀ ਆ ਜਾਇਆ ਕਰਦੀ ਸੀ। ਬਾਗ ਬੜਾ ਵੱਡਾ ਸੀ, ਉਹ ਸਾਰਾ ਹੀ ਸਾਫ਼ ਸੁਥਰਾ ਰੱਖਦੀ ਸੀ। ਅੰਮ੍ਰਿਤ ਵੇਲਾ ਹੋਇਆ ਤੇ ਉਹ ਬੀਬੀ ਉੱਥੇ ਆ ਗਈ। ਹੁਣ ਸੁਭਾਵਿਕ ਸੀ ਕਿ ਥੱਲੇ ਉਹ ਚੰਗੀ ਤਰ੍ਹਾਂ ਝਾੜੂ ਬੌਕਰ ਮਾਰਦੀ ਸੀ ਤੇ ਅੰਗੂਠੀ, ਉਹ ਮੁੰਦਰੀ ਉਸ ਨੂੰ ਲੱਭਣੀ ਲਾਜ਼ਮੀ ਸੀ, ਕਿਉਂਕਿ ਰੋਜ਼ ਉਹਦਾ ਨਿੱਤ ਦਾ ਕੰਮ ਸੀ ਝਾੜੂ ਲਾਉਣ ਦਾ। ਹੁਣ ਉੱਪਰ ਰਾਜੇ ਦਾ ਕਮਰਾ ਸੀ, ਪਤਾ ਸੀ ਕਿ ਉੱਪਰ ਬਾਦਸ਼ਾਹ ਹੈ, ਉਹਦੀ ਡਿੱਗੀ ਹੋਣੀ ਹੈ। ਹੁਣ ਉਹ ਝਾੜੂ ਮਾਰਦਿਆਂ ਮਾਰਦਿਆਂ ਉਹਨੂੰ ਮੁੰਦਰੀ ਲੱਭ ਗਈ। ਹੁਣ ਉਹਨੇ ਮੁੰਦਰੀ ਚੁੱਕੀ ਤੇ ਮਨ ਵਿੱਚ ਇਹੀ ਖਿਆਲ ਸੀ ਕਿ ਰਾਜੇ ਦਾ ਕਮਰਾ ਹੈ ਉੱਪਰ, ਅੰਮ੍ਰਿਤ ਵੇਲੇ ਤੇ ਸ਼ਾਮ ਨੂੰ ਉਹ ਕੁਦਰਤ ਦੇ ਨਜ਼ਾਰੇ ਨੂੰ ਤੱਕਦਾ ਹੈ ਤੇ ਉਹਦੀ ਹੀ ਡਿੱਗੀ ਹੋਣੀ ਹੈ। ਚੁੱਕੀ ਤੇ ਫੈਸਲਾ ਕੀਤਾ ਕਿ ਜਾ ਕੇ ਰਾਜੇ ਨੂੰ ਵਾਪਸ ਕਰ ਦਿੰਦੀ ਹਾਂ। ਉਹਨੇ ਮਨ ਬਣਾ ਲਿਆ ਕਿ ਰਾਜੇ ਦੀ ਹੈ ਤੇ ਰਾਜੇ ਨੂੰ ਮੈਂ ਵਾਪਸ ਕਰਕੇ ਆਉਣੀ ਹੈ। ਹੁਣ ਉਹ ਰਾਜੇ ਦੇ ਕੋਲ ਜਾ ਕੇ ਉੱਥੇ ਖੜ੍ਹੀ ਹੋ ਗਈ। ਰਾਜੇ ਨੇ ਪੁੱਛਿਆ, ਦੱਸੋ ਕਿਵੇਂ ਆਉਣਾ ਹੋਇਆ? ਕਹਿੰਦੀ, ਜੀ ਤੁਹਾਡੀ ਨਾ ਸ਼ਾਇਦ ਟਹਿਲਦਿਆਂ ਟਹਿਲਦਿਆਂ ਮੁੰਦਰੀ ਬਾਰੀ ਵਿੱਚੋਂ ਥੱਲੇ ਡਿੱਗ ਗਈ ਹੈ, ਮੈਂ ਤੁਹਾਡੇ ਕੋਲ ਲੈ ਕੇ ਆਈ ਹਾਂ, ਆਪਣੀ ਮੁੰਦਰੀ ਤੁਸੀਂ ਫੜ ਲਓ। ਬਾਦਸ਼ਾਹ ਹੁਣ ਉਸ ਦੀ ਸੇਵਾ ਭਾਵਨਾ ਤਾਂ ਮਨ ਲਾ ਕੇ ਕਰਦੀ ਹੋਈ ਨੂੰ ਵੇਖਦਾ ਸੀ। ਜਵਾਨੀ ਤੋਂ ਬਿਰਧ ਅਵਸਥਾ ਵਿੱਚ ਆ ਗਈ ਸੀ, ਪਰ ਉਹਨੇ ਅਜੇ ਕੰਮ ਕਰਨਾ ਨਹੀਂ ਸੀ ਛੱਡਿਆ। ਹੁਣ ਬਾਦਸ਼ਾਹ ਉਹਦੀ ਇਮਾਨਦਾਰੀ ਦੇ ਨਾਲ ਵੀ ਬੜਾ ਜ਼ਿਆਦਾ ਖੁਸ਼ ਹੋਇਆ। ਬਾਦਸ਼ਾਹ ਨੇ ਕਿਹਾ, ਇਹ ਕੱਲ੍ਹ ਤੱਕ ਮੇਰੀ ਸੀ, ਪਰ ਅੱਜ ਇਹ ਤੇਰੀ ਹੈ, ਇਹ ਤੇਰਾ ਇਨਾਮ ਹੈ, ਇਸ ਨੂੰ ਤੁਸੀਂ ਆਪਣੇ ਕੋਲ ਰੱਖੋ ਤੇ ਇਹ ਤੁਹਾਡੀ ਨੀਅਤ ਨੂੰ ਪਰਮਾਤਮਾ ਨੇ ਫਲ ਲਾਇਆ ਹੈ। ਹੁਣ ਆਪਣੀ ਜ਼ਿੰਦਗੀ ਆਰਾਮ ਨਾਲ ਬਤੀਤ ਕਰੋ। ਉਸ ਬੀਬੀ ਦੇ ਜਿਵੇਂ ਧਰਤੀ ਤੇ ਪੈਰ ਨਹੀਂ ਸਨ ਲੱਗ ਰਹੇ। ਸਾਰੀ ਜ਼ਿੰਦਗੀ ਸੇਵਾ ਕੀਤੀ ਤੇ ਜਿਵੇਂ ਹੁਣ ਮੁੱਲ ਪੈ ਗਿਆ ਹੋਵੇ। ਉਹ ਮੁੰਦਰੀ ਲੈ ਕੇ ਆਪਣੇ ਘਰ ਵੱਲ ਨੂੰ ਤੁਰ ਪਈ। ਬਾਦਸ਼ਾਹ ਅੱਜ ਖੁਸ਼ ਸੀ ਕਿ ਉਹਦੇ ਕਰਕੇ ਕਿ ਉਸ ਬੀਬੀ ਦੀ ਬਾਕੀ ਜ਼ਿੰਦਗੀ ਸੁੱਖ ਸਹੂਲਤਾਂ ਦੇ ਨਾਲ ਗੁਜ਼ਰ ਜਾਵੇਗੀ। ਹੁਣ ਬਾਦਸ਼ਾਹ ਜਦੋਂ ਅਗਲੀ ਸਵੇਰ ਉੱਠਿਆ, ਬਾਰੀ ਦੇ ਕੋਲ ਆਇਆ ਤੇ ਉਸਦਾ ਨਿੱਤ ਦਾ ਜਿਹੜਾ ਨਿਯਮ ਸੀ, ਹੁਣ ਬਾਰੀ ਦੇ ਕੋਲ ਆ ਕੇ ਕੁਦਰਤ ਦਾ ਨਜ਼ਾਰਾ ਲੈ ਰਿਹਾ ਸੀ, ਆਨੰਦ ਮਾਣ ਰਿਹਾ ਸੀ। ਤਾਂ ਰਾਜੇ ਨੇ ਕੀ ਵੇਖਿਆ ਕਿ ਬੀਬੀ ਤਾਂ ਅੱਜ ਵੀ ਥੱਲੇ ਝਾੜੂ ਬੌਕਰ ਕਰ ਰਹੀ ਹੈ। ਰਾਜੇ ਦੇ ਮਨ ਵਿੱਚ ਕਈ ਸਵਾਲ ਆਏ। ਕਾਹਲੇ ਕਾਹਲੇ ਕਦਮਾਂ ਦੇ ਵਿੱਚ ਥੱਲੇ ਬਾਗ ਵਿੱਚ ਆਇਆ ਤੇ ਪੁੱਛਿਆ, ਮਾਤਾ, ਮੈਂ ਕੱਲ੍ਹ ਤੈਨੂੰ ਇੰਨੀ ਬੇਸ਼ਕੀਮਤੀ ਮੁੰਦਰੀ ਦਿੱਤੀ ਤੇ ਜਿਸ ਨਾਲ ਕਿ ਤੂੰ ਸਾਰੀ ਜ਼ਿੰਦਗੀ ਸੁੱਖਾਂ ਦੇ ਨਾਲ ਬਤੀਤ ਕਰ ਲਵੇਂ, ਪਰ ਤੁਸੀਂ ਤਾਂ ਫਿਰ ਅੱਜ ਬੌਕਰ ਫੜ ਕੇ ਇੱਥੇ ਸਾਫ਼ ਸਫਾਈ ਕਰਨ ਲਈ ਆ ਗਏ ਹੋ, ਫਿਰ ਬਾਗ ਸਾਫ਼ ਕਰਨ ਡਏ ਹੋ। ਤਾਂ ਅੱਗੋਂ ਬੀਬੀ ਨੇ ਕਿਹਾ, ਰਾਜਨ, ਤੁਸੀਂ ਕੱਲ੍ਹ ਮੇਰੀ ਮਿਹਨਤ ਦਾ ਮੁੱਲ ਪਾਇਆ, ਉਸ ਲਈ ਤੁਹਾਡਾ ਤੇ ਵਾਹਿਗੁਰੂ ਦਾ ਸ਼ੁਕਰਾਨਾ। ਤੁਸੀਂ ਮੇਰੀ ਜਿਹੜੀ ਮਿਹਨਤ ਦਾ ਫਲ ਲਾਇਆ ਹੈ, ਉਹ ਅਕਾਲ ਪੁਰਖ ਨੇ ਮੇਰੇ ਵੱਲੋਂ ਮੇਰੇ ਸਬਰ ਤੇ ਸ਼ੁਕਰ ਨੂੰ ਅੱਜ ਫਲ ਲਾ ਦੇਣਾ ਸੀ। ਉਹ ਬੇਸ਼ਕੀਮਤੀ ਮੁੰਦਰੀ ਨਾਲ ਮੈਂ ਪੱਕਾ ਘਰ ਤੇ ਤਿੰਨ ਸਮੇਂ ਸੋਹਣਾ ਪ੍ਰਸ਼ਾਦਾ ਸਾਰੇ ਪਰਿਵਾਰ ਨੂੰ ਖਵਾ ਸਕਦੀ ਹਾਂ। ਪਰ ਰਾਜਨ, ਜਿਸ ਕਿਰਤ ਨੇ, ਜਿਸ ਕੰਮ ਨੇ ਮੈਨੂੰ ਇੰਨੇ ਜੋਗਾ ਕੀਤਾ ਕਿ ਮੈਂ ਪੱਕਾ ਘਰ ਤੇ ਤਿੰਨ ਸਮੇਂ ਸਾਰੇ ਪਰਿਵਾਰ ਨੂੰ ਪ੍ਰਸ਼ਾਦਾ ਛਕਾ ਸਕਦੀ ਹਾਂ, ਮੈਂ ਉਹ ਕਿਰਤ ਨੂੰ ਮੈਂ ਕਿਵੇਂ ਹੁਣ ਛੱਡ ਦੇਵਾਂ? ਜੋ ਕੰਮ ਮੈਂ ਮਨ ਤੇ ਤਨ ਤੋਂ ਖੁਸ਼ ਹੋ ਕੇ ਕਰਦੀ ਹਾਂ, ਉਹ ਦੱਸੋ ਹੁਣ ਮੈਂ ਕਿਉਂ ਛੱਡਾਂ? ਉਸ ਨੂੰ ਮੈਂ ਛੱਡ ਕੇ ਕਿੱਥੇ ਜਾਵਾਂਗੀ? ਤਾਂ ਸੰਤ ਜੀ ਨੇ ਕਿਹਾ, ਇੱਥੇ ਬੈਠਿਆਂ ਦੇ ਬਹੁਤੇ ਲੋਕਾਂ ਦੇ ਮਨ ਵਿੱਚ ਸਵਾਲ ਇਹੀ ਹੁੰਦੇ ਹਨ ਕਿ ਮੂਲ ਮੰਤਰ ਮਨ ਤੇ ਤਨ ਦੋਵਾਂ ਦੇ ਰੋਗ ਤਾਂ ਠੀਕ ਕਰਦਾ ਹੈ, ਪਰ ਇਹਨੂੰ ਰੋਜ਼-ਰੋਜ਼ ਜਪਣਾ ਕਿਉਂ ਜ਼ਰੂਰੀ ਹੈ? ਜਿਸ ਮੂਲ ਮੰਤਰ ਦੇ ਸਦਕਾ ਮੈਨੂੰ ਵਾਹਿਗੁਰੂ ਦੇ ਦਰਸ਼ਨ ਦੀਦਾਰ ਹੋਏ ਹਨ, ਉਹਨੂੰ ਮੈਂ ਹੁਣ ਕਿਵੇਂ ਛੱਡ ਦੇਵਾਂ? ਜੋ ਸ਼ਬਦ ਦਾ ਜਾਪ ਕਰਕੇ ਆਪਣੀਆਂ ਇੱਛਾਵਾਂ, ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ, ਉਸ ਨੂੰ ਕਦੇ ਵੀ ਗਿਣਤੀ ਮਿਣਤੀ ਵਿੱਚ ਨਹੀਂ ਲਿਆਉਣਾ ਚਾਹੀਦਾ। ਆਪ ਉਹਨੂੰ ਜਪੋ ਤੇ ਜਦੋਂ ਸਮਾਂ ਲੱਗੇ ਫਿਰ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਦੂਰ ਹੋ ਜਾਣਗੀਆਂ। ਸੁੱਖਾਂ ਤੇ ਫਿਰ ਵਾਹਿਗੁਰੂ ਜੀ ਆਪਣੇ ਘਰ ਵਿੱਚ ਡੇਰੇ ਲਾ ਦੇਣਗੇ, ਜ਼ਿੰਦਗੀ ਤੁਹਾਡੀ ਖੁਸ਼ਹਾਲੀ ਦੇ ਨਾਲ ਭਰ ਦੇਣਗੇ। ਮੂਲ ਮੰਤਰ ਵਿੱਚ ਇੰਨੀ ਤਾਕਤ ਹੈ ਜਿਸ ਨਾਲ ਸਾਰੇ ਦੁੱਖ ਤੇ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਤੇ ਆਪਣੇ ਘਰ ਦੇ ਵਿੱਚ ਜਿੰਨਾ ਵੀ ਭਾਵੇਂ ਕਰਜ਼ਾ ਹੋਵੇ, ਕੋਈ ਦੁੱਖ ਹੋਵੇ, ਬਿਮਾਰੀ ਹੋਵੇ, ਉਹ ਸਾਰਾ ਕੁਝ ਠੀਕ ਹੋ ਜਾਵੇਗਾ। ਜਦੋਂ ਫਿਰ ਆਪਾਂ ਪਾਠ ਕਰਨਾ ਹੈ ਤੇ ਕਈ ਵਾਰ ਵਿੱਚੇ ਹੀ ਛੱਡ ਦਿੰਦੇ ਹਾਂ ਤੇ ਫਿਰ ਆਪਾਂ ਦੁਖੀ ਹੋ ਜਾਂਦੇ ਹਾਂ। ਉਹ ਦਾਤਾਂ ਜੋ ਆਪਾਂ ਨੂੰ ਮਿਲਣੀਆਂ ਹੁੰਦੀਆਂ ਹਨ, ਉਹ ਵਿੱਚੇ ਹੀ ਰਹਿ ਜਾਂਦੀਆਂ ਹਨ। ਇਸ ਲਈ ਗਿਣਤੀ ਮਿਣਤੀ ਦੇ ਚੱਕਰਾਂ ਵਿੱਚ ਨਾ ਪਵੋ। ਤੇ ਜੇ ਫਿਰ ਵੀ ਸਾਰਿਆਂ ਅੱਗੇ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਲਈ ਗਿਣਤੀ ਮਿਣਤੀ ਵਾਲੀ ਭੁੱਲ ਕੇ ਆਪਾਂ ਸ਼ਰਧਾ ਨਹੀਂ ਪਾਲਣੀ। ਜਿੰਨਾ ਤੁਹਾਡੇ ਤੋਂ ਹੁੰਦਾ ਹੈ ਓਨਾ ਕਰ ਲਓ। ਬਸ ਆਪਣੇ ਮਨ ਅੰਦਰ ਇਸ ਗੱਲ ਨੂੰ ਬਿਠਾ ਲਓ ਕਿ ਮਨਾ ਗਿਆਰਾਂ ਵਾਰ, ਤੇਰਾਂ ਵਾਰ, ਇੱਕੀ ਵਾਰ, ਚਾਲੀ ਵਾਰ ਤੇ ਜਾਂ ਫਿਰ ਇਕਵੰਜਾ ਵਾਰ ਤੁਸੀਂ ਹਰ ਰੋਜ਼ moolmantar da jaap ਜ਼ਰੂਰ ਕਰਨਾ ਹੈ। ਜੇਕਰ ਤੁਹਾਡੇ ਮਨ ਦੀ ਮੁਰਾਦ ਪੂਰੀ ਹੋ ਗਈ ਹੈ ਤਾਂ ਰਹਿੰਦੇ ਸਵਾਸਾਂ ਤੱਕ ਇਸ ਜਾਪ ਦਾ ਤੁਸੀਂ ਪੱਲਾ ਨਹੀਂ ਛੱਡਣਾ। ਫਿਰ ਇਹਦੀਆਂ ਸਾਰੀ ਉਮਰ ਰਹਿਮਤਾਂ ਤੇ ਬਰਕਤਾਂ ਤੁਹਾਡੇ ਘਰ ਵਿੱਚ ਵਾਸ ਕਰ ਜਾਣਗੀਆਂ। ਅਰਦਾਸ ਵਿੱਚ ਇਹ ਜ਼ਰੂਰ ਕਿਹਾ ਕਰੋ ਕਿ ਇਹ ਸ਼ਬਦ ਪਾਠ, ਇਹ ਜਾਪ ਸਵਾਸਾਂ ਤੱਕ ਝੋਲੀ ਪਾ ਦਿਓ ਪਰਮਾਤਮਾ ਜੀ।
ਸੱਚੇ ਪਾਤਸ਼ਾਹ ਜੀ, ਤੁਸੀਂ ਸੇਵਾ ਲਾਈ ਹੈ, ਮੇਰੇ ਤੋਂ ਹੁਣ ਮਿਹਰ ਵੀ ਕਰਿਓ ਤੇ ਮੇਰੇ ਤੋਂ ਇਹ ਸੇਵਾ ਕਰਵਾ ਵੀ ਲਿਓ। ਜਦੋਂ ਇਹ ਮਨ ਦੀ ਭਾਵਨਾ ਹੋ ਗਈ, ਫਿਰ ਮਨ ਤੇ ਤਨ ਦੇ ਰੋਗ ਆਪੇ ਹੀ ਕੱਟੇ ਜਾਣੇ ਹਨ। ਮਨੁੱਖ ਦਾ ਇਹ ਜਨਮ ਤੇ ਅਗਲਾ ਜਨਮ ਦੋਵੇਂ ਹੀ ਸੁਖਾਲੇ ਹੋ ਜਾਣੇ ਹਨ। ਇਸ ਲਈ ਭਾਵੇਂ ਪੰਜ ਮਿੰਟ ਸਹੀ, ਸਵੇਰੇ ਸ਼ਾਮ ਸਾਰਾ ਪਰਿਵਾਰ ਇਕੱਠੇ ਬੈਠ ਕੇ moolmantar da jaap ਕਰੋ। ਕੋਈ ਵੀ ਕੰਮ ਕਰਦੇ ਹੋ, ਅੜਚਣ ਨਹੀਂ ਪਵੇਗੀ। ਘਰ ਵਿੱਚ ਖੁਸ਼ੀਆਂ ਹਰ ਪਾਸਿਆਂ ਤੋਂ ਆਉਣਗੀਆਂ। ਫਿਰ ਆਪਾਂ ਵੀ ਇਹ ਕੰਮ ਕਰਨੇ ਸ਼ੁਰੂ ਕਰ ਦਈਏ। ਪਰਮਾਤਮਾ ਆਪੇ ਹੀ ਸਾਡੇ ਘਰ ਵਿੱਚ ਦਿਨ ਰਾਤ ਸਾਡੀ ਚੌਗਣੀ ਤਰੱਕੀ ਕਰ ਦੇਣਗੇ। ਫਿਰ ਸਾਧ ਸੰਗਤ ਜੀ, ਅੱਜ ਦੀ ਕਥਾ ਵਿਚਾਰ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਦਾ ਹੈ? ਇਸ ਲਈ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਦੇਣਾ ਜੀ। ਤੇ ਨਾਲ ਹੀ ਅੱਜ ਤੋਂ ਵੀ ਤੁਸੀਂ moolmantar da jaap ਕਰਨਾ ਸ਼ੁਰੂ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।